ਸਰਦਾ ਫਿਰ ਨਹੀਂ, ਉਹ ਤੋਂ ਬਗੈਰ ਤਾਂ ਸਰ ਹੀ ਨਹੀਂ ਸਕਦਾ, ਕਿਸੇ ਤਰੀਕੇ ਨਾਲ ਨਹੀਂ ਸਰ ਸਕਦਾ। ਇਸੇ ਤਰ੍ਹਾਂ ਹੀ ਆਪਣੇ ਨਾਲ ਲਗਾਵ ਲਾਉਣ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ। ਤੇ ਆਪਾਂ ਵਿਚਾਰ ਕਰਦੇ ਸਾਂ ਕਿ ਪੰਜ ਹੀ ਕਿਉਂ, ਛੇਵਾਂ ਕਿਉਂ ਨਹੀਂ, ਚੌਥਾ ਕਿਉਂ ਨਹੀਂ, ਵੱਧ ਘੱਟ ਕਿਉਂ ਨਹੀਂ, ਪੰਜ ਕਿਉਂ? ਤੇ ਆਪਾਂ ਗੁਰੂ ਤੇ ਰੱਬ ਦੀ ਇੱਕ ਤੁਲਨਾ ਕੀਤੀ ਸੀ, ਇੱਕ ਤੁਲਨਾ ਵੀ ਰੱਬ ਗੁਰੂ ਤੇ ਗੁਰੂ ਰੱਬ, ਇੱਕੋ ਸੁਭਾਅ, ਇੱਕੋ ਕਰਮ। ਜੇ ਧੰਨ ਰੱਬ ਜੀ ਨੇ ਸਾਨੂੰ ਪੰਜਾਂ ਤੱਤਾਂ ਦੇ ਕਾਰਨ ਸਾਡਾ ਸਰੀਰ ਬਣਾਇਆ, ਪੰਜ ਤੱਤ ਸਾਡੇ ਅੰਦਰ ਪਾਏ, ਤੇ ਆਪਾਂ ਵੀ ਇਹ ਵੀ ਵਿਚਾਰ ਕੀਤੀ ਸੀ ਪਿੱਛੇ ਕਿ ਪੰਜ ਤੱਤ ਹੈ ਵਿਰੋਧੀ ਆਪਸ ਵਿੱਚ। ਉਹਨੇ ਆਪਣੀ ਸ਼ਕਤੀ ਦੇ ਨਾਲ ਪੰਜਾਂ ਨੂੰ ਹੈ ਵਿਰੋਧੀ, ਲੇਕਿਨ ਕੰਮ ਸਾਂਝਾ ਕਰ ਰਹੇ ਆ। ਅਚਰਜ ਗੱਲ ਨਹੀਂ, ਹੈਰਾਨੀ ਵਾਲੀ ਗੱਲ ਨਹੀਂ? ਸੁਭਾਅ ਨਾ ਰਲਦਾ ਹੋਵੇ, ਆਪ ਵਿੱਚ ਦੁਸ਼ਮਣੀ ਹੋਵੇ ਤੇ ਕੰਮ ਇਕੱਠਾ ਸਾਂਝਾ ਕਰਦੇ ਹੋਣ, ਹੈਰਾਨੀ ਵਾਲੀ ਗੱਲ ਹੈ ਨਾ? ਕਿਉਂਕਿ ਉਹਨਾਂ ਦਾ, ਜਿਨ੍ਹਾਂ ਦਾ ਵਿਰੋਧ ਹੈ, ਉਹਨਾਂ ਦਾ ਤਾਂ ਬੋਲਚਾਲ ਹੀ ਨਹੀਂ ਹੁੰਦਾ। ਜਿਨ੍ਹਾਂ ਦਾ ਆਪਸ ਵਿੱਚ ਵਿਰੋਧ ਹੋਵੇ, ਵੈਰ ਹੋਵੇ, ਉਹ ਤੇ ਬੋਲਦੇ ਵੀ ਚਾਲਦੇ ਵੀ ਨਹੀਂ ਆਪਣੇ ਵਿੱਚ, ਤੇ ਕੰਮ ਇਕੱਠਾ ਕਿੱਥੋਂ ਕਰ ਲੈਣਗੇ? ਪਰ ਡਿਊਟੀ ਹੈ ਵੀ ਤੂੰ ਮਨੁੱਖ ਦਾ ਭਲਾ ਕਰਨਾ ਹੈ। ਡਿਊਟੀ ਲਾਈ ਕਿ ਤੂੰ ਮਨੁੱਖ ਦਾ ਭਲਾ ਕਰਨਾ ਹੈ, ਤੁਹਾਡੀ ਬਣੇ ਜਾਂ ਨਾ ਬਣੇ, ਤੁਸੀਂ ਮਨੁੱਖ ਦਾ ਭਲਾ ਕਰਨਾ ਹੈ। ਇਹਨਾਂ ਪੰਜਾਂ ਤੱਤਾਂ ਨੂੰ ਇਕੱਠਿਆਂ ਕਰਕੇ ਤਨ ਸਾਜਿਆ। ਤੇ ਫਿਰ ਪਿਆਰਿਓ, ਪੰਜ ਤੱਤਾਂ ਨੂੰ ਇਕੱਠੇ ਕਰਕੇ ਇਹ ਤਨ ਸਾਡਾ ਸਾਜ ਕੇ ਇਹਨੂੰ ਹਰਕਤ ਵਿੱਚ ਲਿਆਉਣਾ ਸੀ। ਫਿਰ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਨਾ ਤੇ ਪੰਜਾਂ ਗਿਆਨ ਇੰਦਰਿਆਂ ਬਗੈਰ ਸਰ ਸਕੇ, ਨਾ ਪੰਜਾਂ ਕਰਮ ਇੰਦਰਿਆਂ ਬਗੈਰ ਸਰ ਸਕੇ। ਇਹਨਾਂ ਪੰਜਾਂ 10 ਇੰਦਰਿਆਂ ਵਿੱਚੋਂ ਕੋਈ ਵੀ ਇੰਦਰਾ ਕੰਮ ਨਾ ਕਰੇ। ਕਈ ਵਾਰ ਸਾਡੇ ਖਾਣ ਪੀਣ ਤੇ, ਕਈ ਵਾਰ ਸਾਡੇ ਕੀਤੇ ਹੋਏ ਕਰਮ ਅਨੁਸਾਰ ਕੋਈ ਇੰਦਰਾ ਜਿਹੜਾ ਸਾਡਾ ਨਾਰਾਜ਼ ਹੋ ਜਾਂਦਾ ਹੈ।
ਕੰਮ ਕਰਨਾ ਛੱਡ ਜਾਂਦਾ ਵਾ। ਵੀ ਜੇ ਤੂੰ ਮੇਰੇ ਨਾਲ ਬਣਾ ਕੇ ਨਹੀਂ ਨਾ ਰੱਖਦਾ, ਮੈਂ ਤੇਰਾ ਸਾਥੀ ਸੀ, ਮੈਂ ਤੇਰੇ ਭਲੇ ਵਾਸਤੇ ਮੈਨੂੰ ਭੇਜਿਆ ਸੀਗਾ, ਤੇ ਜੇ ਤੂੰ ਮੇਰਾ ਕਹਿਣੇ ਵਿੱਚ ਨਹੀਂ ਚੱਲਦਾ, ਮੈਂ ਤਾਂ ਤੇਰਾ ਭਲਾ ਮੰਗਦਾ ਏ, ਭਲਾ ਕਰਦਾ ਏ, ਤੇ ਜੇ ਤੂੰ ਮੇਰੇ ਤੋਂ ਭਲਾ ਨਹੀਂ ਚਾਹੁੰਦਾ, ਤੂੰ ਮੇਰੇ ਨਾਲ ਹੀ ਵਿਗਾੜਦਾ ਏ, ਤੇ ਮੈਂ ਕੰਮ ਕਰਨਾ ਛੱਡ ਦਿੰਦਾ, ਮੈਂ ਕੰਮ ਕਰਨਾ ਛੱਡ ਦਿੰਦਾ। ਦੁਨਿਆਵੀ ਤੌਰ ਤੇ ਗੱਲ ਸਮਝੀਏ ਆਪਾਂ। ਇੱਕ ਅਮੀਰ ਆਦਮੀ ਦੇ ਕੋਲ ਨੌਕਰ ਆ, ਲੋੜ ਪਏ ਤੇ ਉਹ ਕੰਮ ਨਹੀਂ ਆਉਂਦਾ ਨੌਕਰ ਦੇ, ਨੌਕਰ ਦੀ ਲੋੜ ਪੂਰੀ ਨਹੀਂ ਕਰਦਾ, ਉਹ ਕਹਿੰਦਾ ਮੈਂ ਆਪਣੇ ਘਰ ਬਹਿ ਜਾਂਦਾ। ਇਹੋ ਹੀ ਹਾਲ ਪਿਆਰੋ ਇਹਨਾਂ ਪੰਜਾਂ ਤੱਤਾਂ ਦਾ ਹੈ ਸਾਡਿਆਂ ਦਾ, ਜਿਹੜੇ ਸਭ ਜਿਨ੍ਹਾਂ ਰਾਹੀਂ ਸਾਡਾ ਸਰੀਰ ਚੱਲਿਆ, ਬਣਿਆ। ਇਹਦੇ ਵਿੱਚ ਪਾਤਸ਼ਾਹ ਨੇ 10 ਇੰਦਰੇ ਪਾਏ, ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ। ਤੇ ਕਈ ਵਾਰ ਤੁਸੀਂ ਦੇਖਿਆ ਹੋਊਗਾ ਕਿ ਕੋਈ ਇੰਦਰਾ ਕੰਮ ਕਰਨਾ ਛੱਡ ਜਾਂਦਾ ਹੈ। ਜਿੱਦਾਂ ਅੱਖਾਂ ਆ, ਅੱਖਾਂ ਕੰਮ ਛੱਡ ਜਾਂਦੀਆਂ ਨੇ। ਉਹ ਰੱਬ ਨੇ ਅੱਖਾਂ ਖਰਾਬ ਨਹੀਂ ਕੀਤੀਆਂ ਸਾਡੀਆਂ, ਸਾਡੇ ਕੋਲੋਂ ਕੋਈ ਕਰਮ ਇਹੋ ਜਿਹਾ ਹੋ ਗਿਆ ਕਿ ਅੱਖਾਂ ਸਾਡੀਆਂ ਜਾਂਦੀਆਂ ਰਹੀਆਂ। ਕਈ ਵਾਰ ਸਾਡੇ ਕੋਲ ਕਰਮ ਇਹੋ ਜਿਹਾ ਹੋ ਗਿਆ, ਕੰਨਾਂ ਦੀ ਸਰੋਤ ਜਿਹੜੀ ਸੀ ਉਹ ਖਤਮ ਹੋ ਗਈ। ਕਈ ਵਾਰ ਸਾਡੇ ਕੋਲ ਕਰਮ ਇਹੋ ਜਿਹਾ ਕੋਈ ਹੋ ਗਿਆ, ਜੀਭਾ ਬੰਦ ਹੋ ਗਈ। ਇਹ ਲੰਬਾ ਵਿਸਤਾਰ ਹੈ, ਕੱਲੇ ਕੱਲੇ ਨੂੰ ਤਾਂ ਬਹੁਤ ਚਿਰ ਲੱਗਦਾ, ਕੱਲੇ ਕੱਲੇ ਨੂੰ ਆਪਾਂ ਵਿਚਾਰਾਂਗੇ ਤਾਂ ਵੀ ਜੀਭਾ ਕਿਉਂ ਬੰਦ ਹੋਈ। ਸਾਡੇ ਕੀਤੇ ਕਰਮ ਅਨੁਸਾਰ ਕੋਈ ਕਰਮ ਇਹੋ ਜਿਹਾ ਹੋ ਗਿਆ, ਜੀਭ ਬੰਦ ਹੋ ਗਈ। ਕਿੰਨੇ ਕਰਮਾਂ ਦੀ ਆਪਾਂ ਗੱਲ ਕਰਾਂਗੇ, ਇਹ ਅੱਖੀਂ ਦੇਖੀ ਗੱਲ ਆ, ਪਰਖੀ ਹੋਈ ਗੱਲ ਵੀ ਕਰਮ ਹੋਇਆ, ਇੰਦਰੇ ਇੱਕ ਨਹੀਂ ਕਈ ਇੰਦਰੇ ਬੰਦ ਹੋ ਗਏ। ਤੇ ਅਸੀਂ ਜੇ ਆਪਣੇ ਜਿਨ੍ਹਾਂ ਨੇ ਸਾਡਾ ਭਲਾ ਹੀ ਕਰਨਾ, 24 ਘੰਟੇ ਭਲਾ ਕਰਨਾ ਇੰਦਰਿਆਂ ਨੇ, ਉਹਨਾਂ ਨਾਲ ਹੀ ਪਿਆਰ ਨਾ ਰੱਖਾਂਗੇ ਤੇ ਸਰੀਰ ਤੰਦਰੁਸਤ ਨਹੀਂ ਰਹਿ ਸਕਦਾ ਪਿਆਰੋ। ਕਿਉਂ? ਗਲਤੀ ਕਿਹਦੀ ਹੋਈ? ਗਲਤੀ ਸਾਡੀ ਹੋਈ ਨਾ, ਗਲਤੀ ਸਾਡੀ ਹੋਈ। ਜੇ ਪੰਜ ਤੱਤ ਸਾਜ ਕੇ ਤੇ 10 ਇੰਦਰੇ ਨਾਲ ਜੋੜੇ ਵੀ ਇਹ ਤੈਨੂੰ ਸੁੱਖ ਦੇਣਗੇ, ਜਿਹੜੇ ਭਾਗਾਂ ਵਾਲੇ ਉਹ ਸੁੱਖ ਲੈ ਰਹੇ ਨੇ, ਜਿਹੜੇ ਭਾਗਾਂ ਵਾਲੇ ਸੁੱਖ ਲੈ ਰਹੇ ਨੇ ਇਹਨਾਂ ਦਾ ਇੰਦਰਿਆਂ ਦਾ, ਤੇ ਕਈ ਭਾਗਹੀਣ ਜਿਹੜੇ ਉਹ ਆਪਣੇ ਕੀਤੇ ਕਰਮ ਅਨੁਸਾਰ ਇਹਨਾਂ ਦੇ ਸੁੱਖ ਤੋਂ ਵਾਂਝੇ ਰਹਿ ਜਾਂਦੇ ਆ।
ਇੱਥੇ ਪੰਜਾਂ ਇੰਦਰੀਆਂ ਦੇ ਨਾਲ ਦੂਜੇ ਪਾਸੇ ਗੁਰੂ ਵਾਲੇ ਪਾਸੇ ਚਲੇ ਚੱਲੀਏ ਆਪਾਂ, ਉਹਨਾਂ ਨਾਲ ਪੰਜ ਕਕਾਰ ਬਣਾਏ, ਪੰਜ ਕਕਾਰ ਬਣਾਏ ਵੀ ਆਹ ਮੇਰੀ ਨਿਸ਼ਾਨੀ ਆ, ਇਹ ਨਿਸ਼ਾਨੀ ਨੂੰ ਖੋਹਿਓ ਨਾ, ਨਿਸ਼ਾਨੀ ਰੱਖਿਓ ਮੇਰੀ। ਤੁਹਾਨੂੰ ਹਰ ਇੱਕ ਬੰਦਾ ਇਹ ਗੱਲ ਕਹੂਗਾ, ਦਸਵੇਂ ਪਾਤਸ਼ਾਹ ਦਾ ਸਿੰਘ ਆਏ, ਜਿੱਥੇ ਕਿਤੇ ਸਤਿਕਾਰ ਨਹੀਂ ਹੁੰਦਾ, ਜੇ ਤੁਹਾਡੀ ਕਰਨੀ ਸਹੀ ਹੋਈ, ਜੇ ਤੁਹਾਡੀ ਕਰਨੀ ਸਹੀ ਹੋਈ, ਤੁਹਾਡਾ ਕੰਮ ਸਹੀ ਹੋਇਆ, ਤੁਸੀਂ ਭਲਾ ਕਰਦੇ ਹੋਏ, ਕਿਸੇ ਦੇ ਨਾਲ ਦੁੱਖ ਸੁੱਖ ਵਿੱਚ ਖੜਦੇ ਹੋਏ, ਕਿਸੇ ਦਾ ਭਲਾ ਮੰਗਦੇ ਹੋਏ, ਕਿਸੇ ਦੇ ਗਰੀਬ ਦੀ ਮਦਦ ਕਰਦੇ ਹੋਏ, ਤੇ ਸੱਚ ਜਾਣਿਓ ਮੈਂ ਤੁਹਾਡੇ ਨਾਲ ਹਾਂ ਤੇ ਤੁਹਾਡਾ ਸਤਿਕਾਰ ਕਰਾਊਂਗਾ। ਜੇ ਇਹਨਾਂ ਪੰਜਾਂ ਕਕਾਰਾਂ ਤੋਂ ਕੁਝ ਸਿੱਖਿਆ ਲੈ ਲਓਗੇ ਤਾਂ। ਪੰਜ ਕਕਾਰ ਕਿਹੜੇ ਆ? ਦੇਖੋ, ਸਿਰ ਤੋਂ ਸ਼ੁਰੂ ਹੋ ਜਾਓ, ਸਿਰ ਤੋਂ ਸ਼ੁਰੂ ਹੋ ਜਾਓ। ਕੇਸ, ਥੱਲੇ ਕੀ ਆਇਆ? ਕੇਸਾਂ ਨੂੰ ਸਵਾਰਨ ਵਾਸਤੇ ਕੀ ਚਾਹੀਦਾ? ਕੰਘਾ। ਹੁਣ ਕੰਘੇ ਨੂੰ ਤੁਸੀਂ ਇੱਕ ਗੱਲ ਲੈ ਲਓ, ਕੰਘੇ ਦੀ ਲੈ ਲਓ ਇੱਕ। ਪਿਆਰਿਓ, ਤੁਸੀਂ ਆਹ ਦਰਜੀ ਦੇਖੇ ਹੋਗੇ, ਦਰਜੀ ਵੀਰ ਦੇਖੇ ਹੋਗੇ। ਇਹਨਾਂ ਦਰਜੀ ਵੀਰਾਂ ਦਾ ਕੰਮ ਕੀ ਆ? ਇਹਨਾਂ ਦੇ ਕਦੇ ਦੇਖ ਲਿਓ ਤੁਸੀਂ, ਕੈਂਚੀ ਜਿਹੜੀ ਹੈ ਨਾ, ਉਹ ਪੈਰਾਂ ਥੱਲੇ ਹੁੰਦੀ ਹੈ, ਗੋਡਿਆਂ ਥੱਲੇ ਹੁੰਦੀ ਹੈ। ਸੂਈ ਕਦੇ ਵੀ ਦੇਖ ਲਿਓ, ਉਹ ਸਿਰ ਟੰਗੀ ਹੁੰਦੀ ਹੈ। ਸੂਈ ਨੂੰ ਮਾਣ ਕਿਉਂ ਮਿਲਿਆ? ਸੂਈ ਤਿੱਖੀ ਆ, ਸੂਈ ਵੀ ਤਿੱਖੀ ਆ, ਕੈਂਚੀ ਵੀ ਤਿੱਖੀ ਆ। ਇੱਕ ਤਿੱਖੀ ਚੀਜ਼ ਸਿਰ ਦਾ ਮਾਲਕ ਬਣ ਗਈ, ਸ਼ਿੰਗਾਰ ਬਣ ਗਈ, ਇੱਕ ਤਿੱਖੀ ਚੀਜ਼ ਪੈਰਾਂ ਥੱਲੇ ਚਲੇ ਗਈ। ਕਾਰਨ ਕਰਮ ਆ ਪਿਆਰਿਓ, ਸਭ ਤੋਂ ਪਹਿਲਾਂ ਕਰਮ ਆ। ਕਰਮ ਦੀ ਆਪਾਂ ਗੱਲ ਕਰਦੇ ਆਏ ਹਾਂ ਅੱਜ ਸਵੇਰ ਦੀ, ਵੀ ਕਰਮ ਸਾਡਾ ਸਹੀ ਹੋਣਾ ਚਾਹੀਦਾ। ਜੇ ਸਾਡੇ 10 ਇੰਦਰੇ ਜਿਹੜੇ ਕਰਮ ਸਹੀ ਨਾ ਕਰਨਗੇ ਤੇ ਇਹਨਾਂ ਤੋਂ ਸੁੱਖ ਨਹੀਂ ਲੈ ਸਕਦੇ ਪਿਆਰੋ ਅਸੀਂ, ਇਹਨਾਂ ਤੋਂ ਅਸੀਂ ਸੁੱਖ ਨਹੀਂ ਲੈ ਸਕਦੇ। ਇਸੇ ਤਰ੍ਹਾਂ ਹੀ ਸੂਈ ਦਾ ਕਰਮ ਕੀ ਆ? ਸੀਣਾ, ਜੋੜਨਾ। ਤੇ ਕੈਂਚੀ ਦਾ ਕਰਮ ਕੀ ਆ? ਉਹ ਕੀ ਕਰਦੀ ਆ? ਉਹ ਕੱਟਦੀ ਆ, ਪਾੜਦੀ ਆ, ਟੁਕੜੇ ਟੁਕੜੇ ਕਰਦੀ ਆ। ਇੱਥੋਂ ਸਾਨੂੰ ਸਿੱਖ ਲੈਣਾ ਚਾਹੀਦਾ ਬਈ ਕੰਘਾ ਜਿਹੜਾ ਹੈ, ਇਹ ਸਿਰ ਦਾ ਸ਼ਿੰਗਾਰ ਕਿਉਂ ਬਣਿਆ? ਪਹਿਲਾਂ ਪੈਰੋਂ ਨੇ ਆਪਣੇ ਆਪ ਨੂੰ ਕਟਾਇਆ। ਇੱਕ ਹੈ ਤਾਂ ਦਰਖਤ ਸੀ ਨਾ, ਦਰਖਤ ਦੀ ਲੱਕੜੀ ਸੀ ਨਾ, ਉਸ ਦਰਖਤ ਦੀ ਲੱਕੜੀ ਨੂੰ ਚੀਰਿਆ ਗਿਆ, ਤਰਾਸ਼ਿਆ ਗਿਆ, ਆਰਾ ਚੱਲਿਆ ਉਹਦੇ ਉੱਤੇ, ਉਹਨੇ ਆਪਣਾ ਬੰਦ ਬੰਦ ਕਟਵਾਇਆ, ਤਾਂ ਜਾ ਕੇ ਉਹ ਸਾਡੇ ਸਿਰ ਦਾ ਸ਼ਿੰਗਾਰ ਬਣਿਆ। ਤੇ ਸਾਡੇ ਸਰੀਰ ਦਾ ਮੇਨ ਅੰਗ ਕੀ ਆ? ਮੇਨ ਅੰਗ ਕੀ ਆ? ਸਿਰ। ਇਹਨੂੰ ਆਪਾਂ ਹੈੱਡ ਵੀ ਕਹਿ ਦਿੰਦੇ ਆ। ਹੈੱਡ ਕੀ ਹੁੰਦਾ ਹੈ? ਸਾਰਿਆਂ ਦਾ ਪ੍ਰਧਾਨ। ਸਾਰਿਆਂ ਨੂੰ ਪ੍ਰਧਾਨਤਾ ਮਿਲੀ ਕੰਘੇ ਨੂੰ, ਪਰ ਉਹਨੇ ਆਪਣਾ ਆਪ ਕੁਰਬਾਨ ਕੀਤਾ, ਆਪਣਾ ਬੰਦ ਬੰਦ ਕਟਵਾਇਆ, ਆਪਣੇ ਤਨ ਦੇ ਦੁੱਖ ਸਹਾਰੇ, ਤਾਂ ਉਹ ਸਾਡੇ ਹੈੱਡ ਦਾ ਸ਼ਿੰਗਾਰ ਬਣਿਆ।